ਸਾਵਧਾਨ, ਕਰੋਨਾ ਵਾਇਰਸ ਆ ਗਿਆ ਤੇ ਇਸ ਵਾਰੀ ਹੋਰ ਵੀ ਜ਼ਿਆਦਾ ਚੁੱਪਚਾਪ ਤੇ ਤੇਜ਼ ਖਤਰਨਾਕ ਨਵਾਂ ਵੇਰੀਐਂਟ J N ਪੁਆਇੰਟ ਇੱਕ, ਜੋ ਓਮਿਕਰੋਨ ਤੋਂ ਵਿਕਸਿਤ ਹੋਇਆ, ਹੁਣ ਚੀਨ, ਸਿੰਗਾਪੁਰ, ਹਾਂਗਕਾਂਗ ਤੇ ਥਾਈਲੈਂਡ 'ਚ ਤਬਾਹੀ ਮਚਾ ਰਿਹਾ ਹੈ। ਸਿੰਗਾਪੁਰ 'ਚ ਕੇਸ ਚੌਦਾਂ ਹਜ਼ਾਰ ਤੋਂ ਪਾਰ ਹੋ ਚੁੱਕੇ ਨੇ, ਹਸਪਤਾਲ ਭਰ ਰਹੇ ਨੇ। ਮੁੰਬਈ 'ਚ ਵੀ ਦੋ ਮੌਤਾਂ ਹੋ ਚੁੱਕੀਆਂ ਨੇ। ਲੋਕਾਂ 'ਚ ਫੇਰ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਸਾਵਧਾਨ, Covid ਉੱਨੀ ਫੇਰ ਆ ਗਿਆ ਹੈ। ਜਾਣੋ ਨਵੀਂ ਵੇਰੀਐਂਟ J N ਪੁਆਇੰਟ ਇੱਕ ਬਾਰੇ। ਚੀਨ, ਸਿੰਗਾਪੁਰ, ਹਾਂਗਕਾਂਗ ਅਤੇ ਥਾਈਲੈਂਡ ਸਮੇਤ ਕਈ ਦੇਸ਼ਾਂ ਵਿੱਚ ਕੋਵਿਡ ਦੇ ਨਵੇਂ ਕੇਸ ਵੱਧ ਰਹੇ ਨੇ। ਸਿੰਗਾਪੁਰ ਵਿੱਚ ਮਾਮਲਿਆਂ ਦੀ ਗਿਣਤੀ ਹੋਰ ਦੇਸ਼ਾਂ ਨਾਲੋਂ ਤੇਜ਼ੀ ਨਾਲ ਵੱਧ ਰਹੀ ਹੈ। ਇਸ ਵਾਧੇ ਦੇ ਪਿੱਛੇ ਨਵਾਂ ਓਮਿਕਰੋਨ ਸਬ ਵੇਰੀਐਂਟ J N ਪੁਆਇੰਟ ਇੱਕ ਅਤੇ L F ਪੁਆਇੰਟ ਸੱਤ ਰੂਪ ਮੰਨੇ ਜਾ ਰਹੇ ਨੇ। ਭਾਰਤ ਦੇ ਕੁਝ ਸ਼ਹਿਰਾਂ ਵਿੱਚ ਵੀ ਕੇਸ ਸਾਹਮਣੇ ਆਏ ਨੇ। ਮੁੰਬਈ ਵਿੱਚ ਦੋ ਲੋਕਾਂ ਦੀ ਦੁਰਭਾਗਪੂਰਵਕ ਮੌਤ ਹੋ ਗਈ ਹੈ। ਕਈ ਪ੍ਰਸਿੱਧ ਚਿਹਰੇ ਵੀ ਹਾਲ ਵਿੱਚ ਕਰੋਨਾ ਨਾਲ ਸੰਕਰਮਿਤ ਹੋਏ ਨੇ। J N ਪੁਆਇੰਟ ਇੱਕ, ਜੋ ਓਮਿਕਰੋਨ ਦੇ B A ਪੁਆਇੰਟ ਦੋ ਪੁਆਇੰਟ ਅੱਠ ਛੇ ਸਬ ਵੇਰੀਐਂਟ ਤੋਂ ਵਿਕਸਿਤ ਹੋਇਆ ਹੈ, ਹੁਣ ਕਈ ਦੇਸ਼ਾਂ ਵਿੱਚ ਵਧੇਰੇ ਕੇਸਾਂ ਲਈ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। W H O ਨੇ ਵੀ ਇਸ ਨੂੰ ਵੇਰੀਐਂਟ ਆਫ ਇੰਟਰਸਟ ਵਜੋਂ ਦਰਜ ਕੀਤਾ ਹੈ। ਮਾਹਿਰਾਂ ਦੇ ਅਨੁਸਾਰ ਇਹ ਨਵਾਂ ਰੂਪ ਪਿਛਲੇ ਰੂਪਾਂ ਨਾਲੋਂ ਵਧੇਰੇ ਫੈਲਣਯੋਗ ਹੋ ਸਕਦਾ ਹੈ, ਪਰ ਇਸ ਦੀ ਗੰਭੀਰਤਾ ਫਿਲਹਾਲ ਘੱਟ ਦਿਖਾਈ ਦੇ ਰਹੀ ਹੈ। ਸਿੰਗਾਪੁਰ ਵਿੱਚ ਮਈ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਕੇਸ ਚੌਦਾਂ ਹਜ਼ਾਰ ਤੋਂ ਵੱਧ ਹੋ ਗਏ ਨੇ। ਹਸਪਤਾਲਾਂ ਵਿੱਚ ਦਾਖਲ ਹੋਣ ਵਾਲਿਆਂ ਦੀ ਗਿਣਤੀ ਵੀ ਵਧੀ ਹੈ, ਪਰ ਗੰਭੀਰ ਕੇਸਾਂ 'ਚ ਹੌਲੀ ਕਮੀ ਆਈ ਹੈ। ਮਾਹਰਾਂ ਦਾ ਮੰਨਣਾ ਹੈ ਕਿ ਸਰੀਰ ਦੀ ਇਮਿਊਨਿਟੀ ਵਿੱਚ ਕਮੀ ਹੋਣ ਕਾਰਨ ਇਹ ਵਾਧਾ ਹੋ ਰਿਹਾ ਹੈ। W H O ਦੇ ਅਨੁਸਾਰ J N ਪੁਆਇੰਟ ਇੱਕ ਨੂੰ ਖਾਸ ਕਰਕੇ X B B ਪੁਆਇੰਟ ਇੱਕ ਪੁਆਇੰਟ ਪੰਜ ਮੋਨੋਵੈਲੈਂਟ ਬੂਸਟਰ ਵੱਲੋਂ ਰੋਕਣ ਵਿੱਚ ਕੁਝ ਹੱਦ ਤੱਕ ਰੋਕਥਾਮ ਮਿਲੀ ਹੈ। ਜਨਤਕ ਸਿਹਤ ਵਿਭਾਗ ਵੱਲੋਂ ਸਾਵਧਾਨੀ, ਮਾਸਕ ਦੀ ਵਰਤੋਂ ਅਤੇ ਟੀਕਾਕਰਨ ਦੀ ਸਿਫਾਰਿਸ਼।